ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਮੁਕੰਮਲ, ਲੇਖਿਕਾ ਬਲਜੀਤ ਕੌਰ ਜੀ, ਲੈ ਕੇ ਹਾਜ਼ਰ ਹੋਏ ਹਾਂ ਜੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਇਹ ਕਹਾਣੀ ਹੈ ਦੋ ਅਧੂਰੀਆਂ ਰੂਹਾਂ ਦੀ, ਜੋ ਆਪਣੇ ਪਰਿਵਾਰ ਦੀ ਖੁਸ਼ੀ ਖਾਤਰ ਆਪਣੇ ਆਪ ਨੂੰ ਖਤਮ ਕਰ ਚੁੱਕੇ ਸੀ। ਜਿਵੇਂ ਕਿ ਸਾਰੇ ਪਿੰਡ ਵਿੱਚ ਜਾਂ ਹਰ ਪਰਿਵਾਰ ਵਿੱਚ ਜੋ ਬੱਚਾ ਵੱਡਾ ਹੁੰਦਾ ਹੈ, ਖਾਸ ਕਰ ਮੁੰਡਾ, ਉਸ ਦੇ ਪਰਿਵਾਰ ਦੀ ਜ਼ਿੰਮੇਵਾਰੀ ਹੁੰਦੀ ਹੈ। ਉਸ ਨੂੰ ਛੋਟੇ ਹੁੰਦੇ ਹੀ ਇਹ ਯਾਦ ਕਰਵਾਇਆ ਜਾਂਦਾ ਹੈ ਕਿ ਤੂੰ ਇਸ ਘਰ ਦਾ ਵੱਡਾ ਪੁੱਤ ਹੈ, ਅੱਗੇ ਚੱਲ ਕੇ ਤੈਨੂੰ ਇਸ ਪਰਿਵਾਰ ਦੀ ਪੂਰੀ ਜ਼ਿੰਮੇਵਾਰੀ ਸੰਭਾਲਣੀ ਪੈਣੀ ਹੈ, ਸਭ ਦੀ ਖੁਸ਼ੀ ਦਾ ਖਿਆਲ ਤੈਨੂੰ ਰੱਖਣਾ ਪੈਣਾ ਹੈ। ਸ਼ਾਇਦ ਇਹੀ ਕਾਰਨ ਹੈ ਮੁੰਡਿਆਂ ਦਾ ਸੁਭਾਅ ਥੋੜ੍ਹਾ ਚਿੜਚਿੜਾ ਜਿਹਾ ਹੁੰਦਾ ਹੈ। ਉਹ ਆਪਣਾ ਦੁੱਖ ਵੀ ਕਿਸੇ ਨੂੰ ਘੱਟ ਹੀ ਦੱਸਦੇ ਨੇ, ਕਿਉਂਕਿ ਉਸ ਨੂੰ ਬਚਪਨ ਤੋਂ ਹੀ ਇਹ ਸਿਖਾਇਆ ਜਾਂਦਾ ਹੈ ਕਿ ਮੁੰਡਿਆਂ ਨੂੰ ਸੱਟ ਲੱਗਣ ਤੇ ਵੀ ਦੁੱਖ ਨਹੀਂ ਹੁੰਦਾ। ਇਸ ਲਈ ਸ਼ਾਇਦ ਜਵਾਨੀ ਦੀ ਦਹਿਲੀਜ਼ ਤੱਕ ਪਹੁੰਚਦੇ ਪਹੁੰਚਦੇ ਉਹ ਕਠੋਰ ਸੁਭਾਅ ਦੇ ਹੋ ਜਾਂਦੇ ਹੈ। ਹਾਲ ਹੀ ਹਾਲ ਵਿੱਚ ਹਾਲ ਪਰਿਵਾਰ ਵਿੱਚ ਜੰਮੀ ਪਹਿਲੀ ਧੀ ਦਾ ਇਹੀ ਹਾਲ ਹੁੰਦਾ ਹੈ। ਚਾਹੇ ਉਹ ਧੀ ਗਰੀਬ ਦੀ ਹੋਵੇ ਜਾਂ ਅਮੀਰ ਦੀ, ਉਸ ਨੂੰ ਬਚਪਨ ਵਿੱਚ ਹੀ ਇਹ ਅਹਿਸਾਸ ਕਰਵਾ ਦਿੱਤਾ ਜਾਂਦਾ ਹੈ ਕਿ ਉਸ ਨੂੰ ਇੱਕ ਦਿਨ ਇਹ ਘਰ ਛੱਡ ਕੇ ਜਾਣਾ ਪੈਣਾ ਹੈ। ਕੁੜੀਆਂ ਤਾਂ ਬੇਗਾਨਾ ਧਨ ਹੁੰਦੀਆਂ ਨੇ। ਇਹਨਾਂ ਦਾ ਅਸਲੀ ਘਰ ਉਹਨਾਂ ਦੇ ਪਤੀ ਦਾ ਘਰ ਹੁੰਦਾ ਹੈ, ਜਿੱਥੇ ਉਸ ਨੂੰ ਉਸਦੇ ਪਤੀ ਦੀ ਮਰਜ਼ੀ ਮੁਤਾਬਕ ਰਹਿਣਾ ਪੈਂਦਾ ਹੈ। ਜਾਂ ਇੱਦਾਂ ਕਹਿ ਲਵੋ ਕਿ ਜੋ ਉਸ ਦੀ ਪਸੰਦ ਹੋਣੀ, ਉਹੀ ਤੈਨੂੰ ਪਸੰਦ ਆਉਣਾ ਚਾਹੀਦਾ ਹੈ। ਫਿਰ ਚਾਹੇ ਉਹ ਕੱਪੜੇ ਹੋਣ ਜਾਂ ਫਿਰ ਖਾਣਾ ਹੋਵੇ ਜਾਂ ਹਰ ਛੋਟੀ ਛੋਟੀ ਚੀਜ਼ ਜਿਸ ਵਿੱਚ ਤੇਰੇ ਪਤੀ ਦੀ ਖੁਸ਼ੀ ਹੋਵੇਗੀ, ਉਸ ਵਿੱਚ ਤੂੰ ਖੁਸ਼ ਹੋਣਾ ਹੈ। ਮੇਰੀ ਅੱਜ ਦੀ ਕਹਾਣੀ ਵੀ ਇੱਦਾਂ ਦੀ ਦੋ ਪਾਤਰਾਂ ਦੀ ਹੈ, ਜਿਨ੍ਹਾਂ ਨੇ ਆਪਣੇ ਪਰਿਵਾਰ ਵਿੱਚ ਵੱਡੇ ਧੀ ਪੁੱਤ ਹੋਣ ਦੀ ਕੀਮਤ ਚੁਕਾਉਣੀ ਪਈ, ਜਿਨ੍ਹਾਂ ਨੇ ਆਪਣੇ ਪਰਿਵਾਰ ਦੀ ਖੁਸ਼ੀ ਦੀ ਖਾਤਰ ਆਪਣੇ ਆਪ ਦੀਆਂ ਖੁਸ਼ੀਆਂ, ਲੋੜਾਂ ਆਪਣੇ ਅੰਦਰ ਹੀ ਖਤਮ ਕਰ ਦਿੱਤੀਆਂ। ਪਰ ਜਦੋਂ ਉਹਨਾਂ ਨੇ ਆਪਣੇ ਬਾਰੇ ਸੋਚਿਆ ਤਾਂ ਉਹ ਉਮਰ ਦੀ ਇੱਕ ਦਹਿਲੀਜ਼ ਪਾਰ ਕਰ ਚੁੱਕੇ ਸੀ। ਪਰ ਜਦੋਂ ਉਹ ਇੱਕ ਦੂਜੇ ਦੀ ਜ਼ਿੰਦਗੀ ਵਿੱਚ ਆਏ ਤਾਂ ਦੋ ਅਧੂਰੇ ਇਨਸਾਨ ਮੁਕੰਮਲ ਹੋ ਗਏ। ਇਹ ਕਹਾਣੀ ਹੈ ਦੁਆਬੇ ਦੇ ਦੋ ਪਿੰਡਾਂ ਵਿੱਚ ਜਨਮੇ ਬਿੰਦੇ ਤੇ ਸਾਵੀ ਦੀ। ਬਿੰਦਾ ਆਪਣੇ ਘਰ ਵਿੱਚ ਜੇਠਾ ਪੁੱਤਰ ਸੀ। ਬਿੰਦੇ ਤੋਂ ਇਲਾਵਾ ਉਸ ਘਰ ਦੇ ਦੋ ਛੋਟੇ ਭਰਾ ਵੀ ਸੀ। ਬਿੰਦੇ ਨੂੰ ਛੋਟੇ ਹੁੰਦਿਆਂ ਹੀ ਇਹ ਅਹਿਸਾਸ ਕਰਵਾ ਦਿੱਤਾ ਗਿਆ ਸੀ ਕਿ ਇਸ ਨੂੰ ਇਸ ਪਰਿਵਾਰ ਦਾ ਵੱਡਾ ਪੁੱਤ ਹੈ, ਪੁੱਤ ਨੂੰ ਵੱਡੇ ਹੋ ਕੇ ਇਹਨਾਂ ਦਾ ਸਾਰਾ ਕੰਮ ਕਰਨਾ ਪਵੇਗਾ, ਇਹ ਸਾਡੀ ਸਾਰੀ ਗਰੀਬੀ ਚੱਕੀ ਜਾਵੇ। ਛੋਟੇ ਹੁੰਦਿਆਂ ਤੋਂ ਬਿੰਦਾ ਆਪਣੀ ਬੇਬੇ ਨੂੰ ਕਹਿੰਦਾ ਹੁੰਦਾ ਸੀ, ਬੇਬੇ ਤੂੰ ਫਿਕਰ ਨਾ ਕਰਿਆ ਕਰ, ਮੈਂ ਜਦੋਂ ਵੱਡਾ ਹੋ ਗਿਆ ਤੈਨੂੰ ਕਦੇ ਵੀ ਬਾਹਰ ਖੇਤਾਂ ਵਿੱਚ ਕੰਮ ਕਰਨ ਨਹੀਂ ਜਾਣ ਦੇਣਾ। ਮੈਂ ਵੱਡੇ ਹੋ ਕੇ ਇੰਨਾ ਕੰਮ ਕਰਨਾ ਹੈ ਕਿ ਮੇਰੀ ਬੇਬੇ ਬੈਠੀ ਹੁਕਮ ਕਰਿਆ ਕਰੂ ਤੇ ਨੌਕਰ ਆ ਤੈਨੂੰ ਪੁੱਛਿਆ ਕਰਨਗੇ।
ਤੈਨੂੰ ਪੁੱਛਿਆ ਕਰੂ ਕਿ ਮਾਲਕਣ ਜੀ, ਤੁਹਾਨੂੰ ਕੀ ਚਾਹੀਦਾ? ਦੇਖੀਂ ਬੇਬੇ, ਮੈਂ ਵੱਡੇ ਹੋ ਕੇ ਬਹੁਤ ਪੈਸਾ ਕਮਾਉਣਾ ਹੈ। ਛੋਟੇ ਹੁੰਦਿਆਂ ਹੀ ਬਿੰਦਾ ਆਪਣੇ ਬੇਬੇ-ਬਾਪੂ ਨਾਲ ਕੰਮ ਕਰਾਉਣ ਲੱਗ ਪਿਆ ਸੀ। ਸਵੇਰੇ ਸਕੂਲ ਜਾਣ ਤੋਂ ਪਹਿਲਾਂ ਆਪਣੇ ਬਾਪੂ ਨੂੰ ਖੇਤ ਰੋਟੀ ਦੇ ਕੇ ਆਉਣੀ। ਜਦੋਂ ਬੇਬੇ ਪਸ਼ੂਆਂ ਦਾ ਗੋਹਾ-ਕੂੜਾ ਕਰਦੀ ਹੁੰਦੀ ਤਾਂ ਬਿੰਦੇ ਨੇ ਪਸ਼ੂਆਂ ਨੂੰ ਪੱਠੇ ਪਾਉਣੇ, ਉਹਨਾਂ ਨੂੰ ਪਾਣੀ ਪਿਲਾਉਣਾ। ਸ਼ਾਮ ਨੂੰ ਸਕੂਲ ਤੋਂ ਆ ਕੇ ਖੇਤ ਤੋਂ ਪੱਠੇ ਲੈ ਕੇ ਆਉਣੇ। ਬਿੰਦਾ ਨਿੱਕੀ ਉਮਰ ਵਿੱਚ ਹੀ ਸਿਆਣਾ ਪੁੱਤ ਬਣ ਗਿਆ ਸੀ। ਕਈ ਵਾਰ ਉਹ ਇੱਦਾਂ ਦੀ ਕੋਈ ਗੱਲ ਕਰਦਾ ਕਿ ਵੱਡੇ ਵੀ ਸੋਚੀਂ ਪੈ ਜਾਣ। ਬਿੰਦੇ ਦੇ ਚਾਚੇ-ਤਾਏ ਬਾਹਰ ਸੀ। ਦਾਦੀ-ਦਾਦੇ ਦੀ ਜ਼ਿੰਮੇਵਾਰੀ ਬਿੰਦੇ ਦੇ ਬਾਪੂ ਦੇ ਸਿਰ 'ਤੇ ਸੀ। ਇਸ ਲਈ ਉਸਨੂੰ ਇੱਥੇ ਉਹਨਾਂ ਕੋਲ ਰਹਿਣਾ ਪਿਆ। ਪਹਿਲਾਂ-ਪਹਿਲਾਂ ਤਾਂ ਬਿੰਦੇ ਦਾ ਚਾਚਾ ਤੇ ਤਾਇਆ ਘਰ ਪੈਸੇ ਭੇਜਦੇ ਰਹੇ, ਪਰ ਜਦੋਂ ਦੇ ਦੋਵਾਂ ਦੇ ਵਿਆਹ ਹੋਏ ਸੀ, ਉਦੋਂ ਦਾ ਉਹਨਾਂ ਨੇ ਇਹ ਕਹਿ ਕੇ ਖਰਚ ਭੇਜਣਾ ਬੰਦ ਕਰ ਦਿੱਤਾ ਕਿ ਸਾਡਾ ਵੀ ਪਰਿਵਾਰ ਹੈ, ਹੁਣ ਅੱਗੇ ਸਾਡੇ ਪਰਿਵਾਰ ਵੀ ਵਧ ਗਏ ਨੇ ਤੇ ਉਹਨਾਂ ਦੇ ਖਰਚੇ ਵੀ ਨੇ। ਇਹ ਕਹਿ ਕੇ ਉਹਨਾਂ ਨੇ ਖਰਚਾ ਭੇਜਣਾ ਬੰਦ ਕਰ ਦਿੱਤਾ ਸੀ ਤੇ ਜ਼ਮੀਨ ਦੇ ਵੀ ਹਿੱਸੇ ਪਾ ਲਏ ਸੀ। ਉਹਨਾਂ ਨੇ ਆਪਣੇ ਹਿੱਸੇ ਆਉਂਦੀ ਜ਼ਮੀਨ ਠੇਕੇ 'ਤੇ ਦੇ ਦਿੱਤੀ ਸੀ। ਬਿੰਦੇ ਦੇ ਬਾਪੂ ਨੇ ਬਿਨਾਂ ਕਿਸੇ ਲੜਾਈ-ਝਗੜੇ ਤੋਂ ਜ਼ਮੀਨ ਦਾ ਬਟਵਾਰਾ ਕਰ ਦਿੱਤਾ ਸੀ। ਬੇਬੇ-ਬਾਪੂ ਉਸ ਨੇ ਆਪਣੇ ਨਾਲ ਰੱਖਣ ਦਾ ਆਪਣਾ ਫੈਸਲਾ ਆਪਣੇ ਦੋਵੇਂ ਭਰਾਵਾਂ ਨੂੰ ਦੱਸ ਦਿੱਤਾ ਸੀ। ਬਿੰਦਾ ਉਸ ਸਮੇਂ ਬੱਚਾ ਸੀ। ਉਸ ਨੂੰ ਜ਼ਿਆਦਾ ਕੁਝ ਗੱਲਾਂ ਦੀ ਸਮਝ ਨਹੀਂ ਸੀ ਆਉਂਦੀ, ਪਰ ਉਹ ਆਪਣੇ ਬੇਬੇ-ਬਾਪੂ ਵੱਲ ਦੇਖ ਕੇ ਇਸ ਜ਼ਰੂਰ ਇਹ ਸਮਝਦਾ ਸੀ ਕਿ ਉਸਦੇ ਘਰ ਪੈਸੇ ਦੀ ਤੰਗੀ ਹੈ। ਅਕਸਰ ਉਸਨੇ ਆਪਣੀ ਬੇਬੇ ਨੂੰ ਆਪਣੇ ਕਈ ਸ਼ੌਕ ਮਾਰਦੇ ਦੇਖਿਆ ਸੀ। ਕਈ ਵਾਰ ਉਸਨੇ ਆਪਣੇ ਬਾਪੂ ਨੂੰ ਟੁੱਟੀ ਹੋਈ ਚੱਪਲ ਦੁਬਾਰਾ ਗੰਢਾਉਂਦਿਆਂ ਦੇਖਿਆ ਸੀ। ਛੋਟੇ ਹੁੰਦਿਆਂ ਹੀ ਬਿੰਦੇ ਦੇ ਦਿਮਾਗ ਵਿੱਚ ਇਹ ਗੱਲ ਘਰ ਗਈ ਸੀ ਘਰ ਕਰ ਗਈ ਸੀ ਕਿ ਪੈਸੇ ਬਿਨਾਂ ਦੁਨੀਆਂ ਵਿੱਚ ਕਿਸੇ ਦੀ ਕੋਈ ਇੱਜ਼ਤ ਨਹੀਂ ਹੈ। ਪੈਸੇ ਨਾਲ ਦੁਨੀਆਂ ਦੀ ਹਰ ਖੁਸ਼ੀ ਖਰੀਦੀ ਜਾ ਸਕਦੀ ਹੈ। ਕਈ ਵਾਰ ਬਿੰਦੇ ਨੇ ਆਪਣੀ ਬੇਬੇ ਨੂੰ ਚੋਰੀ ਰੋਂਦੇ ਦੇਖਿਆ ਸੀ। ਜਦੋਂ ਵੀ ਬਿੰਦਾ ਆਪਣੀ ਬੇਬੇ ਨੂੰ ਉਸ ਦੇ ਰੋਣ ਦਾ ਕਾਰਨ ਪੁੱਛਦਾ ਤਾਂ ਬਿੰਦੇ ਦੀ ਬੇਬੇ ਉਸ ਨੂੰ ਸਮਝਾਉਣ ਲੱਗਦੀ, "ਪੁੱਤ, ਅਸੀਂ ਗਰੀਬ ਆਂ, ਸਾਡੀ ਜ਼ਿੰਦਗੀ ਦੋ ਟਾਈਮ ਦੀ ਰੋਟੀ ਤੇ ਕਬੀਲਦਾਰੀਆਂ ਸਾਂਭਦਿਆਂ ਦੀ ਨਿਕਲ ਜਾਂਦੀ ਹੈ।" ਬਿੰਦਾ ਜਦੋਂ ਬੇਬੇ ਨੂੰ ਪੁੱਛਦਾ, "ਇਹ ਗਰੀਬੀ ਕਿੱਦਾਂ ਹਟਦੀ ਹੁੰਦੀ ਹੈ?" ਤਾਂ ਉਸ ਦੀ ਬੇਬੇ ਉਸ ਨੂੰ ਸਮਝਾਉਂਦੀ, "ਪੁੱਤ, ਇੱਕ ਦੇਸ ਐ ਸੱਤ ਸਮੁੰਦਰੋਂ ਪਾਰ।" "ਅੱਛਾ, ਜਿੱਥੇ ਚਾਚੇ ਹੋਰੀਂ ਆਏ ਨੇ ਰਹਿੰਦੇ ਨੇ?" ਬਿੰਦੇ ਨੇ ਆਪਣੀ ਬੇਬੇ ਨੂੰ ਵਿੱਚੋਂ ਟੋਕਦਿਆਂ ਕਿਹਾ। "ਹਾਂ ਹਾਂ ਪੁੱਤ, ਜਿੱਥੇ ਤੇਰੇ ਚਾਚੇ ਹੋਰੀਂ ਗਏ ਨੇ, ਉੱਥੇ।" "ਫਿਰ ਕੀ ਐ, ਤੈਨੂੰ ਉੱਥੇ ਭੇਜ ਦੇਈਏ ਬਾਪੂ ਨੂੰ ਕਹਿ ਕੇ?" ਬਿੰਦਾ ਅੱਗੇ ਆਪਣੀ ਬੇਬੇ ਨੂੰ ਕਹਿੰਦਾ।
ਕੋਈ ਨਾ ਪੁੱਤ, ਪਹਿਲਾਂ ਤੂੰ ਵੱਡਾ ਤਾਂ ਹੋ ਜਾ, ਉੱਥੇ ਜਾਣ ਲਈ ਪੜ੍ਹਨਾ ਵੀ ਪੈਣਾ, ਫਿਰ ਜਾ ਸਕਦਾ ਉੱਥੇ ਕੋਈ, ਬਿੰਦੇ ਦੀ ਬੇਬੇ ਉਸ ਨੂੰ ਸਮਝਾਉਂਦੀ ਹੈ। ਬਿੰਦਾ ਆਪਣੀ ਬੇਬੇ ਦੀਆਂ ਗੱਲਾਂ ਬਹੁਤ ਨਾਲ ਧਿਆਨ ਨਾਲ ਸੁਣਦਾ ਹੈ ਤੇ ਸਮਝਦਾ ਵੀ ਹੈ। ਕਿਤੇ ਨਾ ਕਿਤੇ ਗਰੀਬੀ ਵਾਲੀ ਗੱਲ ਉਸ ਦੇ ਦਿਮਾਗ ਵਿੱਚ ਘਰ ਕਰ ਗਈ ਸੀ। ਹੌਲੀ-ਹੌਲੀ ਸਮਾਂ ਬੀਤਦਾ ਹੈ। ਬਿੰਦੇ ਦੇ ਭੈਣ ਭਰਾ ਵੀ ਉਸ ਨਾਲ ਸਕੂਲ ਜਾਣ ਲੱਗ ਪਏ। ਬਿੰਦੇ ਦੇ ਦਾਦਾ ਜੀ ਦੀ ਸਿਹਤ ਅੱਜ-ਕੱਲ੍ਹ ਖਰਾਬ ਰਹਿਣ ਲੱਗ ਪਈ ਸੀ। ਪਰਿਵਾਰ ਦੇ ਕਿਸੇ ਜੀਅ ਨਾਲ ਉਹਨਾਂ ਦੇ ਕੋਲ ਰਹਿਣਾ ਲਾਜ਼ਮੀ ਸੀ। ਜੇਕਰ ਬਿੰਦੇ ਦਾ ਬਾਪੂ ਘਰ ਰਹਿੰਦਾ ਤਾਂ ਖੇਤੀ ਦਾ, ਪਸ਼ੂਆਂ ਦਾ ਔਖਾ ਹੋ ਜਾਂਦਾ। ਇਸ ਲਈ ਅਕਸਰ ਬਿੰਦੇ ਨੂੰ ਸਕੂਲ ਤੋਂ ਛੁੱਟੀ ਕਰ ਘਰ ਦਾਦਾ ਜੀ ਕੋਲ ਉਸ ਦੀ ਦੇਖਭਾਲ ਲਈ ਰੁਕਣਾ ਪੈਂਦਾ। ਇਸ ਵਾਰ ਅੱਗੇ ਚੱਲ ਬਿੰਦੇ ਦੀ ਪੜ੍ਹਾਈ ਤੇ ਪਿਆ। ਉਸ ਦੇ ਦਾਦਾ ਜੀ ਲੰਮੀ ਬਿਮਾਰੀ ਤੋਂ ਬਾਅਦ ਵੀ ਠੀਕ ਨਹੀਂ ਸੀ ਹੋਏ। ਬਿੰਦੇ ਦੀ ਪੜ੍ਹਾਈ ਦਾ ਇੱਕ ਸਾਲ ਖਰਾਬ ਹੋ ਗਿਆ ਸੀ। ਹੁਣ ਬਿੰਦਾ ਪੜ੍ਹਾਈ ਤੋਂ ਮਨ ਚੁਰਾਉਣ ਲੱਗ ਪਿਆ ਸੀ। ਉਹ ਅਕਸਰ ਸਕੂਲ ਨਾ ਜਾਣ ਦੇ ਬਹਾਨੇ ਸੋਚਦਾ ਰਹਿੰਦਾ ਸੀ। ਬਿੰਦੇ ਦੀ ਬੇਬੇ ਉਸ ਨੂੰ ਬਹੁਤ ਸਮਝਾਉਂਦੀ, ਪਰ ਬਿੰਦਾ ਆਪਣੀ ਬੇਬੇ ਦੀ ਗੱਲ ਨੂੰ ਅਣਗੌਲਿਆ ਕਰ ਦਿੰਦਾ ਸੀ। ਇਸ ਗੱਲ ਨੂੰ ਲੈ ਕੇ ਉਸ ਦੇ ਬੇਬੇ-ਬਾਪੂ ਪਰੇਸ਼ਾਨ ਰਹਿੰਦੇ ਸੀ। ਬੇਬੇ-ਬਾਪੂ ਦੇ ਬਹੁਤ ਸਮਝਾਉਣ ਤੋਂ ਬਾਅਦ ਵੀ ਬਿੰਦਾ ਸਕੂਲ ਜਾਣ ਲਈ ਰਾਜ਼ੀ ਨਹੀਂ ਸੀ ਹੋਇਆ। ਪਰ ਇੱਕ ਗੱਲ ਦੀ ਤਸੱਲੀ ਸੀ ਬਿੰਦੇ ਦੇ ਬੇਬੇ-ਬਾਪੂ ਨੂੰ ਕਿ ਬਿੰਦਾ ਖੇਡਣ ਦੀ ਉਮਰ ਵਿੱਚ ਵੀ ਉਹਨਾਂ ਨਾਲ ਖੇਤੀ ਦੇ ਕੰਮ ਵਿੱਚ ਹੱਥ ਵਟਾਉਣ ਲੱਗਾ ਸੀ। ਉਸ ਵਿੱਚ ਕੰਮ ਕਰਨ ਦੀ ਬਹੁਤ ਲਗਨ ਸੀ। ਹੁਣ ਬਿੰਦੇ ਨੇ ਸਕੂਲ ਜਾਣਾ ਬਿਲਕੁਲ ਛੱਡ ਦਿੱਤਾ ਸੀ। ਉਸ ਦੇ ਬੇਬੇ-ਬਾਪੂ ਵੀ ਹੁਣ ਉਸ ਨੂੰ ਪੜ੍ਹਨ ਲਈ ਕਹਿਣ ਤੋਂ ਹਟ ਗਏ ਸੀ। ਜਿਵੇਂ-ਜਿਵੇਂ ਸਮਾਂ ਬੀਤਿਆ, ਬਿੰਦੇ ਨੂੰ ਕੰਮ ਦੀ ਤੇ ਪੈਸਿਆਂ ਦੀ ਸਮਝ ਆਉਣ ਲੱਗ ਪਈ। ਬਿੰਦਾ ਆਪਣੇ ਬਾਪੂ ਨਾਲ ਕੰਮ ਕਰਨ ਵਿੱਚ ਹੱਥ ਵਟਾਉਣ ਲੱਗਾ। ਹੌਲੀ-ਹੌਲੀ ਉਸਨੇ ਖੇਤੀ ਦੀ ਜ਼ਿੰਮੇਵਾਰੀ ਆਪਣੇ ਸਿਰ ਤੇ ਚੁੱਕ ਲਈ। ਦਿਨ ਰਾਤ ਦਾ ਉਸਨੂੰ ਕੋਈ ਫਰਕ ਨਹੀਂ ਸੀ। ਬਿੰਦੇ ਨੂੰ ਕੰਮ ਤੋਂ ਬਿਨਾਂ ਹੋਰ ਕੁਝ ਨਹੀਂ ਸੀ ਸੁੱਝਦਾ ਹੁੰਦਾ। ਜਿਸ ਉਮਰ ਵਿੱਚ ਬੱਚੇ ਆਪਣੀ ਦਾਦੀ-ਦਾਦੇ ਕੋਲੋਂ ਰਾਜੇ ਰਾਣੀ ਦੀਆਂ ਕਹਾਣੀਆਂ ਸੁਣਦੇ ਨੇ, ਉਸ ਉਮਰ ਵਿੱਚ ਬਿੰਦਾ ਆਪਣੇ ਬਾਪੂ ਨਾਲ ਖੇਤਾਂ ਵਿੱਚ ਨੱਕੇ ਮੋੜਨ ਲੱਗ ਪਿਆ। ਜਦੋਂ ਕਦੇ ਰਾਤ ਨੂੰ ਬਿੰਦੇ ਨੂੰ ਨੀਂਦ ਨਾ ਆਉਣੀ ਤਾਂ ਉਹ ਆਪਣੀ ਦਾਦੀ ਕੋਲ ਬੈਠ ਕੇ ਉਹਨਾਂ ਦੇ ਸਮਿਆਂ ਦੀ ਗੱਲ ਸੁਣਾਉਣ ਨੂੰ ਕਹਿੰਦਾ। ਬਿੰਦੇ ਦੀ ਦਾਦੀ ਉਸ ਨੂੰ ਸੰਤਾਲੀ ਦੀਆਂ ਗੱਲਾਂ ਸੁਣਾਉਂਦੀ। ਗੱਲ ਭਲੇ ਵੇਲਿਆਂ ਦੀ ਐ ਪੁੱਤ, ਉਦੋਂ ਚੜ੍ਹਦਾ ਲਹਿੰਦਾ ਪੰਜਾਬ ਇੱਕ ਸੀ। ਹਿੰਦੂ, ਮੁਸਲਮਾਨ, ਸਿੱਖ ਸਭ ਦਾ ਆਪਸੀ ਭਾਈਚਾਰਾ ਸੀ। ਸਭ ਇੱਕ ਦੂਜੇ ਦੀਆਂ ਖੁਸ਼ੀਆਂ ਗਮੀਆਂ ਵਿੱਚ ਸ਼ਰੀਕ ਹੁੰਦੇ ਸੀ। ਆਹ ਰੋਲੀਆਂ ਨੇ ਕਈ ਮਾਵਾਂ ਕੋਲੋਂ ਪੁੱਤ, ਕਈਆਂ ਕੋਲੋਂ ਮਾਵਾਂ ਖੋਹ ਲਈਆਂ, ਕਈ ਸੱਜਰੀਆਂ ਵਿਆਹੀਆਂ ਦੇ ਸੁਹਾਗ ਖੋਹ ਲਏ ਇਹ ਚੰਦਰੀ ਵੰਡ ਨੇ। ਅੱਜ ਵੀ ਉਸ ਵੇਲੇ ਨੂੰ ਯਾਦ ਕਰਦਿਆਂ ਮੈਨੂੰ ਇੱਦਾਂ ਲੱਗਦਾ ਹੈ ਜਿਵੇਂ ਉਸ ਵੇਲੇ ਸਾਡੇ ਇਨਸਾਨ ਤੋਂ ਰੱਬ ਨਾਰਾਜ਼ ਹੋ ਗਿਆ ਹੋਵੇ। ਉਸ ਨੂੰ ਵੀ ਲੱਗਦਾ ਹੈ ਸਾਡੇ ਤੇ ਤਰਸ ਨਹੀਂ ਆਇਆ।
ਗੱਲ ਕਰਦਿਆਂ ਕਰਦਿਆਂ ਬਿੰਦੇ ਦੀ ਦਾਦੀ ਦੀਆਂ ਅੱਖਾਂ ਭਰ ਆਈਆਂ, ਜਿਵੇਂ ਬੀਤਿਆ ਸਮਾਂ ਉਸ ਦੀਆਂ ਅੱਖਾਂ ਮੂਹਰੇ ਆ ਗਿਆ ਹੋਵੇ। ਬਿੰਦਾ ਦਾਦੀ ਦੀਆਂ ਅੱਖਾਂ ਸਾਫ਼ ਕਰਦੇ ਹੋਏ ਉਹਨਾਂ ਨੂੰ ਕਹਾਣੀ ਅੱਗੇ ਦੱਸਣ ਲਈ ਕਹਿੰਦਾ ਹੈ। ਤਾਂ ਬਿੰਦੇ ਦੀ ਦਾਦੀ ਉਸ ਦੇ ਸਿਰ ਨੂੰ ਸਹਿਲਾਉਂਦੀ ਬੋਲੀ। ਦਾਦੀ ਅੱਗੇ ਕਹਾਣੀ ਸੁਣਾਉਣ ਲੱਗਦੀ ਹੈ, ਪੁੱਤ, ਇਹ ਕਹਾਣੀ ਨਹੀਂ, ਇਹ ਹੱਡ ਬੀਤੀ ਹੈ। ਹੱਡ ਬੀਤੀ ਕੀ ਹੁੰਦੀ ਹੈ ਦਾਦੀ? ਬਿੰਦਾ ਆਪਣੀ ਦਾਦੀ ਮਾਂ ਨੂੰ ਪੁੱਛਦਾ ਹੈ। ਪੁੱਤ, ਹੱਡ ਬੀਤੀ ਉਹ ਹੁੰਦੀ ਹੈ ਜੋ ਅਸੀਂ ਆਪਣੇ ਤਨ ਤੇ ਹੰਢਾਈ ਹੋਵੇ। ਅੱਛਾ ਦਾਦੀ, ਜਿਵੇਂ ਸੰਤਾਲੀ ਦੀ ਵੰਡ? ਹਾਂ ਪੁੱਤ, ਜਿਵੇਂ ਸੰਤਾਲੀ ਦੀ ਵੰਡ। ਬਿੰਦੇ ਦੀ ਦਾਦੀ ਅੱਗੇ ਦੱਸਣਾ ਸ਼ੁਰੂ ਕਰਦੀ ਹੈ, ਪੁੱਤ, ਮੇਰੇ ਬਾਪ ਹੋਰੀਂ ਪੰਜ ਭਾਈ ਭੈਣ ਸਨ, ਤਿੰਨ ਭਾਈ ਤੇ ਦੋ ਭੈਣਾਂ। ਜਗ੍ਹਾ ਚੱਲ ਰਹੀ ਸੀ, ਪਰ ਕਿਤੇ ਵੀ ਰਿਸ਼ਤਾ ਪੱਕਾ ਨਹੀਂ ਸੀ ਹੋਇਆ। ਭਾਈ ਭਾਈ ਤਿੰਨੇ ਭਾਈ ਤੇ ਇੱਕ ਭੈਣ ਵਿਆਹੇ ਗਏ ਸੀ। ਸਭ ਤੋਂ ਛੋਟੀ ਭੂਆ ਅਜੇ ਕੁਆਰੀ ਸੀ। ਉਸ ਦੇ ਰਿਸ਼ਤੇ ਦੀ ਗੱਲ ਕਹੀ। ਵੱਡੀ ਭੂਆ ਜੀ ਤਾਂ ਆਪਣੇ ਘਰ ਛੋਟੇ ਦਿਓਰ ਨੂੰ ਰਿਸ਼ਤਾ ਕਰਾਉਣਾ ਚਾਹੁੰਦੀ ਸੀ, ਪਰ ਮੇਰੇ ਦਾਦਾ ਜੀ ਨੇ ਇਸ ਰਿਸ਼ਤੇ ਤੋਂ ਮਨ੍ਹਾ ਕਰ ਦਿੱਤਾ ਸੀ। ਥੋੜ੍ਹੇ ਸਮਾਂ ਬਾਅਦ ਛੋਟੀ ਭੂਆ ਜੀ ਦਾ ਰਿਸ਼ਤਾ ਪੱਕਾ ਹੋ ਗਿਆ। ਮੈਂ ਉਦੋਂ ਬਹੁਤ ਛੋਟੀ ਸੀ। ਬਹੁਤਾ ਤਾਂ ਮੈਨੂੰ ਯਾਦ ਨਹੀਂ, ਪਰ ਇੰਨਾ ਯਾਦ ਹੈ ਕਿ ਉਸ ਦਿਨ ਸਾਡੇ ਘਰ ਸਾਰੇ ਰਿਸ਼ਤੇਦਾਰ ਆਏ ਹੋਏ ਸਨ। ਸਾਡਾ ਸਾਰਾ ਪਰਿਵਾਰ ਬਹੁਤ ਖੁਸ਼ ਸੀ। ਭੂਆ ਜੀ ਵੀ ਬਹੁਤ ਖੁਸ਼ ਸੀ। ਅੱਛਾ, ਬਿੰਦੇ ਨੇ ਦਾਦੀ ਜੀ ਦੀ ਗੱਲ ਦਾ ਹੁੰਗਾਰਾ ਭਰਦਿਆਂ ਕਿਹਾ, ਦਾਦੀ, ਤੁਸੀਂ ਵੀ ਨਾਲ ਗਏ ਸੀ ਆਪਣੇ ਭੂਆ ਜੀ ਦੇ ਰਿਸ਼ਤੇ ਵਾਲਿਆਂ ਦੇ ਘਰ? ਨਹੀਂ ਪੁੱਤ, ਮੈਂ ਉਦੋਂ ਬਹੁਤ ਛੋਟੀ ਸੀ। ਉਹਨਾਂ ਵੇਲਿਆਂ ਵਿੱਚ ਕੁੜੀ ਮੁੰਡਾ ਨਹੀਂ ਸੀ ਦੇਖਦੇ ਇੱਕ ਦੂਜੇ ਨੂੰ ਨੂੰ ਬਸ ਪਰਿਵਾਰ ਦੇ ਵੱਡੇ ਬਜ਼ੁਰਗ ਤੇ ਇੱਕ ਦੋ ਖਾਸ ਰਿਸ਼ਤੇਦਾਰ ਤੇ ਪਿੰਡ ਦੇ ਇੱਕ ਦੋ ਮੋਹਤਬਰ ਬੰਦੇ ਜਾ ਕੇ ਮੁੰਡੇ ਜਾਂ ਕੁੜੀ ਨੂੰ ਰੁਪਈਆ ਦੇ ਕੇ ਸਾਕ ਪੱਕਾ ਕਰ ਆਉਂਦੇ ਸੀ। ਅੱਛਾ ਦਾਦੀ, ਫੇਰ? ਬਿੰਦਾ ਆਪਣੀ ਚੁੱਪ ਕਰ ਗਈ ਦਾਦੀ ਨੂੰ ਹਿਲਾ ਕੇ ਪੁੱਛਦਾ ਹੈ, ਫੇਰ ਦਾਦੀ, ਅੱਗੇ ਕੀ ਗੱਲ ਹੋਈ, ਦੱਸੋ ਨਾ। ਵਿਆਹ ਹਜੇ ਸਾਲ ਕੁ ਰੁਕ ਕੇ ਕਰਨਾ ਸੀ ਤੇਰੀ ਭੂਆ ਮੇਰੀ ਭੂਆ ਦਾ। ਹਾੜੀ ਸਾਉਣੀ ਚੁੱਕ ਕੇ ਪਰ ਭੂਆ ਜੀ ਦੇ ਦਾਜ ਦਾ ਸਮਾਨ ਖਰੀਦਣਾ ਸ਼ੁਰੂ ਕਰ ਦਿੱਤਾ ਸੀ। ਜੋ ਵੀ ਨਵਾਂ ਭਾਂਡਾ, ਨਵੀਆਂ ਪੱਖੀਆਂ ਜਾਂ ਚਾਦਰਾਂ, ਸਰ੍ਹਾਣੇ ਆਦਿ ਹੋਰ ਸਮਾਨ ਹੁੰਦਾ, ਉਹ ਭੂਆ ਜੀ ਦੇ ਸੰਦੂਕ, ਜਿਸ ਦੀ ਜਗ੍ਹਾ ਅੱਜ-ਕੱਲ੍ਹ ਬਾਕਸ ਬੈੱਡ ਨੇ, ਅਲਮਾਰੀਆਂ ਨੇ ਲੈ ਲਈ ਹੈ, ਵਿੱਚ ਸੰਭਾਲ ਦਿੰਦੇ। ਮੇਰੀ ਭੂਆ ਦੇ ਹੱਥ ਵਿੱਚ ਬਹੁਤ ਹੁਨਰ ਸੀ। ਉਹ ਹਰ ਤਰ੍ਹਾਂ ਦੀ ਕਢਾਈ ਕਰ ਲੈਂਦੇ ਸੀ। ਜਿੱਦਾਂ ਦੇ ਮਰਜ਼ੀ ਫੁੱਲ ਬੂਟੇ, ਮੋਰ, ਘੁੱਗੀਆਂ ਵਾਲੀਆਂ ਕਢਾਈਆਂ ਕਰਵਾ ਲੈਂਦੇ ਉਹਨਾਂ ਕੋਲੋਂ। ਉਸ ਕੋਲੋਂ ਹੱਥ ਦੀ ਸਫਾਈ ਤਾਂ ਇੰਨੀ ਸੀ, ਇੰਨੀ ਕਿ ਫੁੱਲਾਂ ਬੂਟਿਆਂ ਵਿੱਚ ਵੀ ਇੱਕ ਵਾਰ ਜਾਨ ਪੈ ਜਾਵੇ।
ਰੰਗ ਦੀ ਥੋੜ੍ਹੀ ਪੱਕੀ, ਪਰ ਨੈਣ ਨਕਸ਼ ਬਹੁਤ ਧਨੀ ਸੀ ਮੇਰੀ ਭੂਆ ਦੇ। ਥੋੜ੍ਹਾ-ਥੋੜ੍ਹਾ ਕਰਕੇ ਭੂਆ ਜੀ ਦੇ ਵਿਆਹ ਦਾ ਸਾਰਾ ਦਾਜ ਇਕੱਠਾ ਕਰ ਲਿਆ। ਰਿਸ਼ਤਾ ਪੱਕੇ ਹੋਏ ਨੂੰ ਸਾਲ ਹੋ ਗਿਆ ਸੀ। ਬਸ ਹੁਣ ਬਸ ਭੂਆ ਜੀ ਦੇ ਵਿਆਹ ਦੇ ਦਿਨ ਬੰਨ੍ਹਣੇ ਸੀ ਤੇ ਸਾਹੇ ਚਿੱਠੀ ਭੇਜਣੀ ਸੀ। ਦਾਦੀ, ਸਾਹੇ ਚਿੱਠੀ ਕੀ ਹੁੰਦੀ ਹੈ? ਬਿੰਦੇ ਨੇ ਆਪਣੀ ਦਾਦੀ ਨੂੰ ਗੱਲ ਵਿੱਚੋਂ ਟੋਕਦਿਆਂ ਪੁੱਛਿਆ। ਪੁੱਤ, ਸਾਹੇ ਚਿੱਠੀ ਵਿੱਚ ਲੜਕੀ ਦੇ ਪਰਿਵਾਰ ਵਾਲੇ ਲੜਕੇ ਦੇ ਪਰਿਵਾਰ ਵਾਲਿਆਂ ਨੂੰ ਇੱਕ ਚਿੱਠੀ ਲਿਖ ਕੇ ਭੇਜਦੇ ਨੇ ਕਿ ਆ ਜੋ ਕਿ ਆਪਣੇ ਅੱਜ ਕੁਝ ਖਾਸ ਰਿਸ਼ਤੇਦਾਰ ਤੇ ਆਪਣੇ ਸ਼ਰੀਕੇ ਦੇ ਪਰਿਵਾਰਕ ਮੈਂਬਰਾਂ ਵਿੱਚ ਲਿਖੀ ਤੇ ਭੇਜੀ ਜਾਂਦੀ ਹੈ। ਸਾਹੇ ਚਿੱਠੀ ਵਿੱਚ ਵਿਆਹ ਦੀ ਤਰੀਕ ਤੇ ਬਰਾਤ ਵਿੱਚ ਕਿੰਨੇ ਰਿਸ਼ਤੇਦਾਰ ਆਦਿ ਆਉਣੇ ਚਾਹੀਦੇ ਹਨ, ਇਹ ਲਿਖਿਆ ਜਾਂਦਾ ਸੀ। ਸਾਰੇ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਸੀ। ਭੂਆ ਸਭ ਤੋਂ ਛੋਟੀ ਹੋਣ ਕਰਕੇ ਸਭ ਦੀ ਲਾਡਲੀ ਵੀ ਸੀ। ਜਿਵੇਂ-ਜਿਵੇਂ ਵਿਆਹ ਦੇ ਦਿਨ ਨੇੜੇ ਆਉਂਦੇ ਗਏ, ਦਿਨ ਤਾਂ ਜਿਵੇਂ ਖੰਭ ਲਾ ਕੇ ਉੱਡਣੇ ਉੱਡਦੇ ਹੋਣ। ਆਖਰ ਨੂੰ ਭੂਆ ਦੇ ਵਿਆਹ ਵਾਲਾ ਦਿਨ ਆ ਹੀ ਗਿਆ, ਜਿਸ ਦੀ ਸਾਨੂੰ ਬੇਸਬਰੀ ਨਾਲ ਉਡੀਕ ਸੀ। ਅੱਜ ਭੂਆ ਨੂੰ ਜਿਵੇਂ ਅਲੱਗ ਹੀ ਰੂਪ ਚੜ੍ਹਿਆ ਹੋਵੇ। ਇੰਜ ਲੱਗਦਾ ਸੀ ਜਿਵੇਂ ਕੋਈ ਪਰੀਆਂ ਪਰੀ ਪਰੀਆਂ ਦੇ ਦੇਸ਼ ਤੋਂ ਆਈ ਹੋਵੇ। ਭੂਆ ਦੀ ਵਿਦਾਈ ਸਮੇਂ ਮੈਂ ਛੋਟੀ ਸੀ, ਪਰ ਸਭ ਰੋਂਦੇ ਦੇਖ ਮੈਨੂੰ ਇਹ ਸਮਝ ਨਹੀਂ ਆ ਰਹੀ ਸੀ ਕਿ ਸਾਰੇ ਰੋ ਕਿਉਂ ਰਹੇ ਨੇ। ਅੱਜ ਤਾਂ ਭੂਆ ਦਾ ਵਿਆਹ ਹੈ, ਇੰਨਾ ਕੁਝ ਖਾਣ ਲਈ ਬਣਿਆ ਹੈ ਤੇ ਸਭ ਨੇ ਨਵੇਂ ਕੱਪੜੇ ਪਾਏ ਹੋਏ ਨੇ। ਭੂਆ ਦੀ ਵਿਦਾਈ ਤੋਂ ਬਾਅਦ ਸਾਰੇ ਮੁਰਝਾਏ ਹੋਏ ਆਪੋ ਆਪਣੇ ਕੰਮੀਂ ਲੱਗ ਗਏ। ਅਗਲੇ ਦਿਨ ਕੁਝ ਦੇਰ ਪਰੇ ਵਾਲੇ ਰਿਸ਼ਤੇਦਾਰ ਵੀ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਇੱਕ ਦਿਨ ਮੈਂ ਆਪਣੀ ਮਾਂ ਨੂੰ ਪੁੱਛਿਆ ਕਿ ਮਾਂ, ਹੁਣ ਭੂਆ ਸਾਡੇ ਕੋਲ ਕਿਉਂ ਨਹੀਂ ਰਹਿੰਦੀ? ਤਾਂ ਮਾਂ ਕਹਿੰਦੀ, ਪੁੱਤ, ਹੁਣ ਭੂਆ ਬੇਗਾਨੇ ਵੱਸ ਹੈ। ਜਦੋਂ ਉਹ ਕਹਿਣਗੇ, ਉਹ ਉਦੋਂ ਹੀ ਮਿਲਣ ਆਊਗੀ। ਅੱਛਾ, ਠੀਕ ਹੈ। ਉਦੋਂ ਇਹਨਾਂ ਗੱਲਾਂ ਦੀ ਕਿੱਥੇ ਸਮਝ ਸੀ ਕਿ ਧੀਆਂ ਤਾਂ ਹੁੰਦੀਆਂ ਹੀ ਬੇਗਾਨਾ ਧਨ ਨੇ ਤੇ ਇੱਕ ਦਿਨ ਅਸੀਂ ਵੀ ਆਪਣੇ ਪਿਓ ਘਰ ਓਨੀਆਂ ਬਣ ਕੇ ਬੇਗਾਨੀਆਂ ਬਣ ਕੇ ਹੀ ਮਿਲਣ ਆਉਣੇ ਹਾਂ। ਚੱਲ ਛੱਡ ਪਰ੍ਹਾਂ ਮੇਰਾ ਪੁੱਤ, ਹੁਣ ਤੂੰ ਸੌਂ ਜਾ। ਬਾਕੀ ਦੀ ਕਹਾਣੀ ਮੈਂ ਕੱਲ੍ਹ ਨੂੰ ਸੁਣਾਵਾਂਗੀ। ਪੱਕਾ ਬੀਬੀ? ਆਹੋ ਮੇਰਾ ਪੁੱਤ, ਪੱਕਾ। ਬਿੰਦਾ ਉੱਠ ਆਪਣੇ ਮੰਜੇ ਤੇ ਸੌਂ ਗਿਆ। ਉਸ ਨੂੰ ਕਦੇ ਨੀਂਦ ਆ ਗਈ, ਉਸ ਨੂੰ ਪਤਾ ਹੀ ਨਾ ਲੱਗਿਆ। ਜ਼ਿੰਦਗੀ ਆਪਣੇ ਚਾਲੇ ਚੱਲਦੀ ਗਈ। ਬਿੰਦਾ ਹੁਣ ਜਵਾਨ ਹੋਣ ਲੱਗਾ ਸੀ। ਘਰ ਦੀ ਪੂਰੀ ਜ਼ਿੰਮੇਵਾਰੀ ਉਸਨੇ ਆਪਣੇ ਸਿਰ ਤੇ ਲੈ ਲਈ ਸੀ। ਛੋਟੀ ਭੈਣ ਤੇ ਭਰਾ ਸਕੂਲ ਜਾਂਦੇ ਸੀ। ਘਰ ਆ ਕੇ ਘਰ ਦੇ ਕੰਮ ਵਿੱਚ ਵੀ ਹੱਥ ਵਟਾਉਂਦਾ ਸੀ। ਬਹੁਤ ਹੱਡ ਤੋੜ ਮਿਹਨਤ ਕਰਨ ਤੋਂ ਬਾਅਦ ਵੀ ਘਰ ਦਾ ਗੁਜ਼ਾਰਾ ਹੀ ਹੁੰਦਾ ਸੀ।
Nine Singh Mama Ji, WhatsApp audio.
ਹੋਰ ਕੁਝ ਨਹੀਂ ਸੀ ਬਚਦਾ। ਕਦੇ-ਕਦੇ ਬਿੰਦੇ ਦੇ ਮਨ ਵਿੱਚ ਖਿਆਲ ਆਉਂਦਾ ਕਿ ਉਹ ਆਪਣੇ ਬਾਪੂ ਨਾਲ ਬਾਹਰ ਜਾਣ ਦੀ ਗੱਲ ਕਰੇ। ਬਲਜੀਤ ਕੌਰ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।